ਬੁੱਲੇਟਨਾਮਾ ਪੰਜਾਬ ਸਫ਼ਰ ਜਾਰੀ ਹੈ। ਮੈਂ ਹਾਂ Gurprem Lehri ਤੇ ਮੇਰੇ ਨਾਲ ਨੇ ਨਰੇਸ਼ ਪਠਾਨੀਆ। ਅਸੀਂ ਇਸ ਵੇਲੇ ਕਰ ਰਹੇ ਹਾਂ ਮਾਨਸਾ ਜ਼ਿਲ੍ਹੇ ਦੀ ਯਾਤਰਾ। ਕੀ ਤੁਹਾਨੂੰ ਪਤਾ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ ਅਜਿਹਾ ਸਥਾਨ ਵੀ ਹੈ ਜਿੱਥੇ ਪਾਂਡਵਾਂ ਨੇ ਆਪਣੇ ਬਣਵਾਸ ਦਾ ਕੁਝ ਸਮਾਂ ਕੱਟਿਆ ਸੀ? ਜੀ ਹਾਂ, ਮਾਨਸਾ ਜ਼ਿਲ੍ਹੇ ਦੇ ਪਿੰਡ ਜੋਗਾ ਦੇ ਨੇੜੇ ਇਹ ਸਥਾਨ ਹੈ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਪੁਲਾੜਾ ਸਾਹਿਬ ਬਣਿਆ ਹੋਇਆ ਹੈ। ਇਸ ਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਇੱਥੇ ਆਪਣੇ ਬਣਵਾਸ ਕਾਲ ਦੇ ਦੌਰਾਨ ਪੰਜੇ ਪਾਂਡਵਾਂ ਨੇ ਦ੍ਰੋਪਦੀ ਸਮੇਤ ਇੱਥੇ ਕੁਝ ਸਮੇਂ ਲਈ ਜਿਹੜਾ ਸੀਗਾ ਬਣਵਾਸ ਕੱਟਿਆ ਸੀ। ਹਾਲਾਂਕਿ ਕੁਝ ਧਾਰਨਾਵਾਂ ਹੋਰ ਕਹਿੰਦੀਆਂ ਨੇ। ਆਜੋ ਆਪਾਂ ਜਾਣਦੇ ਹਾਂ ਇਤਿਹਾਸ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪਹੁੰਚੇ ਹੋਏ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਜੋਗੇ ਦੇ ਵਿੱਚ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਅਕਾਲ ਪੁਲਾੜਾ ਸਾਹਿਬ, ਜਿਹੜਾ ਜੋਗਾ ਪਿੰਡ ਦੇ ਵਿੱਚ ਮੌਜੂਦ ਹੈ। ਆਜੋ ਆਪਾਂ ਕਰਦੇ ਹਾਂ ਸਾਬਕਾ ਪ੍ਰਧਾਨ ਮੇਘਾ ਸਿੰਘ ਜੀ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪ੍ਰਧਾਨ ਜੀ, ਕੀ ਇਤਿਹਾਸ ਕੀ ਹੈ ਗੁਰੂ ਘਰ ਦਾ ਜੀ?
ਇੱਥੇ ਜੀ ਕੈਰੋ ਪਾਂਡਵ ਸੁਣਦੇ ਆ ਵੀ ਪਹਿਲਾਂ ਵਕਤ ਕੱਟੇ ਜਿਹੜੇ 13ਵਾਂ ਸਾਲ ਇਹਨਾਂ ਨੇ ਗੁਪਤ ਇੱਥੇ ਕੱਟੇ।
ਅੱਛਾ, ਇਸ ਜਗ੍ਹਾ ਤੇ ਕੱਟਿਆ।
ਹਾਂ।
ਠੀਕ ਹੈ, ਠੀਕ ਹੈ। ਜਦੋਂ ਉਹ 14 ਸਾਲ ਦੇ ਬਣਵਾਸ ਤੇ ਉੱਥੇ ਸੀਗੇ।
ਬਾਅਦ ਲੰਬਾ ਦਿੱਤਾ ਜੀ ਉਹਨਾਂ ਵੀ ਗੁਪਤ ਇੱਥੇ ਆ ਗਏ ਤੁਸੀਂ, ਤਾਂ ਤੁਹਾਨੂੰ 10 13ਵਾਂ ਹੋਰ ਦਿੱਤਾ ਜਾਊਗਾ, 13 ਸਾਲ ਦਾ ਬਨਵਾਸ।
ਹੂੰ ਹੂੰ
ਉਹ ਇੱਥੇ ਗੁਪਤ ਕੱਟ ਕੇ ਗਏ ਨੇ।
ਅੱਛਾ, ਇੱਥੇ ਕੱਟ ਕੇ ਗਏ ਨੇ।
ਹਾਂ, ਥੋੜੀ ਜਿਹੀ ਵਾਟ ਤੇ ਸੁਣਦੇ ਆ ਵੀ ਇੱਥੇ ਪੱਖੋ ਦੀ ਜੂਹ ਦੇ ਵਿੱਚ ਕੋਈ ਥੇ ਸੀ, ਉੱਥੇ ਰਾਜੇ ਬਰਾਟ ਦਾ ਥੇ। ਤੇ ਅੱਜ ਉੱਥੇ ਉਹ ਨੌਕਰੀ ਕਰਦੇ ਸੀ।
ਅੱਛਾ, ਉੱਥੇ ਕਰਦੇ ਸੀ।
ਹਾਂ, ਜਿਵੇਂ ਕੋਈ ਅਸੀਂ ਸੁਣੀ ਕੋਈ ਗੱਲ, ਜਿਵੇਂ ਜਿਹੀ ਜੀ ਸੁਣਦੇ ਜੀ ਉਹੀ ਜੀ ਦੱਸਦੇ ਤੁਹਾਨੂੰ ਅਸੀਂ ਕੋਈ।
ਠੀਕ ਹੈ, ਮਤਲਬ ਮੌਖਿਕ ਇਤਿਹਾਸ ਹੈ ਜਿਹੜਾ ਮਤਲਬ ਤੁਹਾਨੂੰ ਬਜ਼ੁਰਗ ਦੱਸਦੇ ਆਏ ਆ।
ਬਜ਼ੁਰਗਾਂ ਦਾ ਜਿਵੇਂ ਸੁਣਦੇ ਤੁਰੇ ਜਾਂਦੇ ਆ।
ਠੀਕ ਹੈ, ਠੀਕ ਹੈ।
ਇੱਕ ਇੱਥੇ ਜੀ ਪਹਿਲਾਂ ਢਾਬ ਹੁੰਦੀ ਸੀਗੀ। ਫੇਰ ਕੋਈ ਸੰਤ ਆਏ ਇੱਥੇ, ਉਹਨਾਂ ਨੇ ਤਲਾਅ ਕਰ ਬਣਾਤਾ।
ਠੀਕ ਹੈ, ਮਤਲਬ ਉਸ ਵੇਲੇ ਪਾਣੀ ਦਾ ਸਰੋਤ ਹੋਣਾ
ਹਾਂ, ਪਹਿਲਾਂ ਉਦੋਂ ਪੁਰਾਣੀ ਦਾ ਢਾਬ ਹੀ ਸੀ, ਢਾਬ ਤੋਂ ਸੰਤ ਆਏ, ਸਾਧੂ ਸੰਤ।
ਹਾਂ ਹਾਂ ਉਹ ਜਦੋਂ ਵੀ ਉਸ ਟਾਈਮ ਦੇ ਵਿੱਚ ਕੋਈ ਰਿਹਾਇਸ਼ ਕਰਦਾ ਸੀ ਤਾਂ ਪਾਣੀ ਦੇ ਨੇੜੇ ਕਰਦਾ ਸੀ ਨਾ।
ਤੇ ਸੁਣਨ ਚ ਆਉਂਦਾ ਵੀ ਇਹ ਇੱਥੇ ਪਰੀਆਂ ਵੀ ਨਹਾਉਂਦੀਆਂ ਹੁੰਦੀਆਂ ਉਹ ਢਾਬ 'ਚ।
ਅੱਛਾ।
ਪਹਿਲਾਂ ਇਹ ਜੋਗਾ ਰੱਲਾ ਜਿਵੇਂ ਸੁਣਦੇ ਆ ਵੀ ਇਹ ਪਰੀਆਂ ਦੀ ਔਲਾਦ ਹੈ, ਪਹਿਲਾਂ ਤੋਂ ਕਹਿੰਦੇ ਨੇ।
ਹਾਂ ਹਾਂ
ਤੇ ਉੱਥੋਂ ਉਹ ਚੀਜ਼ ਵੀ ਇੱਥੇ ਵੀ ਉਹ ਸੀ।
ਅੱਛਾ, ਇੱਕ ਜਿਵੇਂ ਤੁਸੀਂ ਆਪ ਗੱਲ ਕੀਤੀ ਪਰੀਆਂ ਦੀ, ਤਾਂ ਇਹ ਆਪਣੇ ਗੀਤਾਂ ਦੇ ਵਿੱਚ ਵੀ ਇਹਦਾ ਜ਼ਿਕਰ ਆਉਂਦਾ ਹੈਗਾ।
ਹਾਂਜੀ ਹਾਂਜੀ।
ਤਾਂ ਉਹ ਆਪਣੇ ਕੀ ਹੈਗਾ, ਤੁਸੀਂ ਕੀ ਸੁਣਿਆ ਹੋਇਆ ਇਹਦੇ ਬਾਰੇ?
ਉਹਦੇ ਬਾਰੇ ਤਾਂ ਕੋਈ ਪੁਰਾਣੇ ਬਜ਼ੁਰਗ ਨੇ ਦੱਸਦੇ ਨੇ ਜੀ, ਉਹ ਨਹਾਉਂਦਿਆਂ ਦੇ ਕੱਪੜੇ ਲੁਕੋ ਲਏ ਇੱਕ ਨੇ। ਕੱਪੜੇ ਲੁਕੋਏ ਤਾਂ ਜੀ ਉਹ ਦੂਜੀਆਂ ਉੱਡ ਗਈਆਂ, ਉਹ ਉੱਡਣੋਂ ਰਹਿ ਗਈ। ਉਹ ਉੱਡਣਾ ਸੀ ਕੱਪੜੇ ਦੇ ਵਿੱਚ। ਉਹ ਫਿਰ ਬਜ਼ੁਰਗ ਜਦੋਂ ਉਹ ਲੁਕਿਆ ਬੈਠਾ ਸੀਗਾ, ਉਹ ਜਦੋਂ ਉਹਨੇ ਕਹਿੰਦਾ ਵੀ ਜੇ ਮੇਰੇ ਨਾਲ ਸ਼ਾਦੀ ਕਰਾ, ਤੈਨੂੰ ਕੱਪੜੇ ਫੇਰ ਦੇਵਾਂਗਾ।
ਹੂੰ। ਹੂੰ।
ਫਿਰ ਉਹਨੂੰ ਮਜਬੂਰੀ ਚ ਕਰਾਉਣੀ ਪਈ, ਜਾਣੀ ਸੁਣਦੇ ਤਾਂ ਇਸ ਤਰ੍ਹਾਂ ਨੇ ਵੀ ਮਜਬੂਰੀ ਚ ਫਿਰ ਇਹ ਜੋਗ ਉਹਨੂੰ ਦੂਜੀਆਂ ਡਾਰ ਹੋ ਗਈਆਂ, ਉਹ ਤੇ ਇੱਥੇ ਜੋਗ ਰੱਲੇ ਚ ਰੱਲਾ ਜੋਗਾ ਭਰਾ ਸੀ ਨਾ ਪਹਿਲਾਂ, ਉਹਦੀ ਇਹ
ਹੂੰ। ਹਾਂ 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 ਹਾਂ। ਠੀਕ ਹੈ। ਤੇ ਫਿਰ ਉਦੋਂ ਮਤਲਬ ਜਿਹੜੇ ਮਤਲਬ ਔਲਾਦ ਹੋਈ, ਉਹ ਮਤਲਬ ਸੋਹਣੀ ਹੋਈ।
ਉਹ ਪਰੀਆਂ ਦੀ ਐਂ ਕਹਿੰਦੇ ਆ, ਜਾਣੀ ਆਮ ਆਪਾਂ ਕਹੀ ਨਹੀਂ ਸੁਣਦੇ ਗੱਲ।
ਹਾਂ, ਪਰੀਆਂ ਵਰਗੀ ਸੀ, ਇਸੇ ਕਰਕੇ। ਹੂੰ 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 ਹੂੰ।
ਇੱਥੇ ਬਾਬਾ ਸ਼੍ਰੀ ਚੰਦ ਜੀ ਵੀ ਆਏ ਆ। ਸ਼੍ਰੀ ਚੰਦ ਜੀ ਉਹ ਰਹਾ ਜਗ੍ਹਾ ਸ਼੍ਰੀ ਚੰਦ ਜੀ ਹੈ ਤਾਂ ਉੱਪਰ।
ਸ਼੍ਰੀ ਚੰਦ ਜੀ ਵੀ ਆਏ ਨੇ। ਕਿਹੜੀ ਜਗ੍ਹਾ ਹੈ?
ਮੈਂ ਤੁਹਾਨੂੰ ਲੈ ਕੇ ਚੱਲਾਂਗਾ ਉੱਥੇ, ਉੱਥੇ ਫੋਟੋ ਕਰਾਂਗੇ ਆਪਾਂ।
ਅੱਛਾ ਅੱਛਾ, ਠੀਕ ਹੈ, ਚਲੋ ਚੱਲਦੇ ਹਾਂ ਆਪਾਂ ਜੀ। ਆਓ ਜੀ।
ਹਾਂ, ਤੇ ਹੋਰ ਤੇ ਇਹ 21 ਕਿੱਲੇ ਕੁਛ ਮਰਲੇ ਬੀੜ ਆਏਗਾ।
ਅੱਛਾ, 21 ਕਿੱਲੇ।
ਹਾਂ ਹਾਂ, ਪੰਚਾਇਤ ਦੇ ਇਹ ਕੋਈ ਪੰਚਾਇਤ ਆ ਜੇ, ਸਾਡੇ MLA ਜੋਗਾ ਜੀ ਹੁੰਦਾ, ਉਹਨੇ ਪੰਚਾਇਤ ਦੇ ਨਾਂ ਕਰਾਤਾ ਸੀ।
ਹੂੰ। ਹੂੰ।
ਇਹਨੂੰ ਕੋਈ ਬਸ ਕੋਈ ਤਰਫੀ ਆ ਜੇ, ਅਕਾਲੀਆਂ ਦੀ ਆ ਜੇ, ਜੋ ਕਾਮਰੇਡਾਂ ਦੀ ਆ ਜੇ, ਜੋ ਕਾਂਗਰਸ ਦੀ ਆ ਜੇ, ਜਿਹੜੀ ਆ ਜੂ ਉਸੇ ਦੀ ਮਿਹਰਫਤ ਹੁੰਦੀ ਹੈ।
ਓਕੇ ਓਕੇ ਓਕੇ, ਠੀਕ ਹੈ।
ਹਾਂ, ਜੇ ਕੋਈ ਇਹਨੂੰ ਦੱਬਣੀ ਜਾਂ ਉਹ ਕਰੇ ਸੋਚ, ਉਹ ਸੋਚ ਨਹੀਂ ਇੱਥੇ ਚੱਲਦੀ ਇੱਥੇ। ਹੁਣ ਵੀ ਨਗਰ ਪੰਚਾਇਤ ਦੇ ਦੋ ਹੀ ਨੇ ਇਹ ਜੋਗਾ ਨਗਰ ਪੰਚਾਇਤ ਆ।
ਹੂੰ। ਅੱਛਾ, ਨਗਰ ਪੰਚਾਇਤ ਦੇ ਅਧੀਨ ਹੈ।
ਹਾਂ, ਉਹ ਉਹਦੀ ਦੇਖਭਾਲ ਹੈ।
ਠੀਕ।
ਮੈਂ ਤਾਂ ਸਾਬਕਾ ਪ੍ਰਧਾਨ ਹੈ, ਮੈਨੂੰ ਤਾਂ ਊਂ ਹੁਣ ਇਹ ਦੇਖਭਾਲ ਤੇ ਛੱਡਿਆ।
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਚੀਜ਼ ਹੈ, 21 ਕਿੱਲੇ ਕੁਛ ਮਰਲੇ ਆ, ਇਹ ਹੈ ਸਾਰੇ ਬੀੜ ਬਹਿਕ ਨਹੀਂ ਹੈ।
ਠੀਕ ਹੈ, ਆਓ ਜੀ ਆਪਾਂ ਦੇਖੀਏ ਕਿੱਥੇ ਹੈ ਜੀ ਉਹ ਜਗ੍ਹਾ।
ਚਲੋ, ਜਗ੍ਹਾ ਪੋਸਟ ਜਿਹਾ ਲਾਇਆ ਸੀ, ਹਾਲੇ ਪੂਰੀ ਹੁਣ ਉੱਥੇ ਮੰਨਤਾ ਹੁੰਦੀ ਆ ਉਹਦੀ।
ਅੱਛਾ, ਪਾਂਡਵਾਂ ਦੀ।
ਹਾਂ, ਪੂਰਾ ਜਾਣੇ ਉਹਦਾ ਨਹੀਂ ਹੋਇਆ।
ਇੱਥੇ ਸ਼੍ਰੀ ਚੰਦ ਜੀ ਦਾ ਸਥਾਨ ਹੈ।
ਤੇ ਇਹ ਬਾਬਾ ਸ਼੍ਰੀ ਚੰਦ ਜੀ ਦੀ ਫੋਟੋ ਵੀ ਹੈ ਅੰਦਰ।
ਠੀਕ ਹੈ ਜੀ। ਤੇ ਇਹ ਜਿਹੜਾ ਨਾਮ ਪਲਾੜਾ ਸਾਹਿਬ ਪਿਆ, ਇਹ ਨਾਂ ਕਿਵੇਂ ਪਿਆ?
ਇਹ ਤਾਂ ਕੋਈ ਕਾਲਪੁਰਾ ਕੋਈ ਸੰਤੀ ਸੀਗੇ ਪਹਿਲਾਂ ਜੀ, ਕੋਈ ਉਹਨਾਂ ਦੀ ਕੋਈ ਉਹਦੇ ਬਾਰੇ।
ਅੱਛਾ।
ਇਹ ਇੱਥੇ ਅਸਲ ਪਹਿਲਾਂ ਤੋਂ ਤਾਂ ਜਗ੍ਹਾ ਤਾਂ ਆਹੀ ਹੈ।
ਹੂੰ।
ਕੈਰੋ ਪਾਂਡਵਾਂ ਦੀ ਜਾਂ ਬਾਬੇ ਸ਼੍ਰੀ ਚੰਦ ਦੀ, ਇਹ ਗੁਰੂ ਘਰ ਤੋਂ ਬਾਅਦ ਦੇ ਵਿੱਚ ਹੋਇਆ।
ਅੱਛਾ, ਇਹ ਪੁਰਾਣੀ ਜਗ੍ਹਾ ਇਹ ਹੈ।
ਹਾਂ, ਪੁਰਾਣੀ ਤਾਂ ਇਹੀ ਆ ਮੰਨਤਾ ਇੱਥੇ।
ਅੱਛਾ। ਤੇ ਆਹ ਖੜਾਵਾਂ ਕਿਹਦੀਆਂ ਪਈਆਂ ਨੇ?
ਇਹ ਖੜਾਵਾਂ ਜੀ ਚੜਾ ਕੇ ਜਾਂਦੇ ਨੇ ਲੋਕ ਬਾਬੇ ਸ਼੍ਰੀ ਚੰਦ ਦੇ ਨਾਂ ਦੀਆਂ, ਵੀ ਬਾਬਾ ਦੇ ਖੜਾਵਾਂ ਚੜਾਵਾਂਗੇ, ਸਾਡੇ ਬੱਚਾ ਜਾਂ ਸਾਡੇ ਕੋਈ ਸੁੱਖ ਸ਼ਾਂਤੀ ਹੋਵੇ।
ਅੱਛਾ। ਅੱਛਾ।
ਭੇਲੀਆਂ ਚੜਾਉਂਦੇ ਆ ਇੱਥੇ।
ਅੱਛਾ। ਤੇ ਹੁਣ ਇਹ ਬੀੜ ਕਿੰਨੇ ਏਕੜ ਦੇ ਵਿੱਚ ਹੈਗਾ?
ਹੈ ਜੀ,
ਬੀੜ ਹੁਣ ਕਿੰਨੇ ਏਕੜ ਦੇ ਵਿੱਚ ਹੈਗਾ ਇਹ?
ਇਹ 21 ਕਿੱਲੇ ਕੁਛ ਮਰਲੇ ਆ।
ਅੱਛਾ।
ਬਣਵਾਸ ਕਾਲ ਦੇ ਦੌਰਾਨ ਪਾਂਡਵਾਂ ਦੇ ਬਣਵਾਸ ਕੱਟਣ ਦੇ ਬਾਰੇ ਕਈ ਧਾਰਾਵਾਂ ਨੇ, ਜਿਵੇਂ ਕਹਿੰਦੇ ਆ ਕਿ ਕਾਮਿਆਕਵਨ ਅਤੇ ਦਵੈਤਵਨ ਦੇ ਜਿਹੜੇ ਜੰਗਲ ਸੀਗੇ, ਉੱਥੇ ਵੀ ਇਹਨਾਂ ਨੇ ਬਣਵਾਸ ਕੱਟੀ ਹੈ। ਤੇ ਇਹ ਵੀ ਧਾਰਨਾ ਹੈਗੀ ਹੈ ਕਿ ਬਦਰੀਨਾਥ ਦੇ ਵਿੱਚ ਵੀ ਉਹਨਾਂ ਨੇ ਕੁਝ ਸਮਾਂ ਜਿਹੜੀ ਆਪਣਾ ਬਣਵਾਸ ਕੱਟਿਆ ਹੈਗਾ। ਤੇ ਔਰ ਇਹ ਵੀ ਕਿਹਾ ਜਾਂਦਾ ਕਿ 13ਵੇਂ ਸਾਲ ਦੇ ਵਿੱਚ ਬਣਵਾਸ ਦੇ ਦੌਰਾਨ ਉਹ ਵਿਰਾਟ ਦੇ ਰਾਜ ਵਿੱਚ ਗੁਪਤ ਰੂਪ ਵਿੱਚ ਰਹੇ ਤੇ ਇੱਕ ਆਪਣੇ ਵੱਖਰਾ ਭੇਸ ਬਣਾ ਕੇ ਰਹੇ ਉੱਥੇ। ਕਿਹਾ ਜਾਂਦਾ ਕਿ ਉਦੋਂ ਉਸ ਵੇਲੇ ਹਰੇਕ ਪਾਂਡਵ ਨੇ ਵੱਖਰਾ ਵੱਖਰਾ ਭੇਸ ਬਣਾਇਆ ਸੀ। ਜੋਗਾ ਪਿੰਡ ਦੇ ਖੇਤਾਂ ਵਿੱਚ ਬਣੇ ਇਸ ਸਥਾਨ ਦੇ ਉੱਤੇ ਦ੍ਰੋਪਦੀ ਦੀ ਪੂਜਾ ਕੀਤੀ ਜਾਂਦੀ ਹੈ।
ਸੂਟ ਤੇ ਚੁੰਨੀਆਂ ਚੜਾ ਜਾਂਦੇ ਲੋਕ।
ਚੁੰਨੀਆਂ ਚੜਾ ਜਾਂਦੇ ਨੇ। ਸਾਡਾ ਮੇਲੇ ਵੇਲੇ ਬੰਦਾ ਬਿਠਾਉਂਦੇ ਅਸੀਂ, ਉਹ ਸਾਂਭੀ ਜਾਂਦਾ ਸੇਵਾ। ਕੋਈ ਸੂਟ ਚੜਾ ਗਿਆ, ਕੋਈ ਚੁੰਨੀ, ਖੇਸ।
ਅੱਛਾ, ਦ੍ਰੋਪਦੀ ਨੂੰ ਚੜਾ ਕੇ ਜਾਂਦੇ ਨੇ।
ਹਾਂ, ਦ੍ਰੋਪਦੀ ਨੂੰ ਮੰਨਦੇ ਨੇ। ਅੱਛਾ। ਕੋਈ ਐਸੇ ਮੰਨਣ ਕਰਨੇ ਉਹਦਾ ਨਹੀਂ ਕੁਝ ਕਹਿੰਦੇ।
ਹਾਂ, ਬਿਲਕੁਲ,
ਉਹ ਤਾਂ ਜਿਹੜੇ ਕੋਈ ਚਾਹੁੰਦਾ ਹੈ, ਕੋਈ ਵੀ ਹੈ, ਕਿਸੇ ਕਸ਼ਟ ਦਾ ਬੰਦਾ ਹੈ।
ਹਾਂ।
ਹੁਣ ਲਾਲ ਇਹ ਖਾਸ ਊਂ ਤਾਂ ਹਰੇਕ ਹੀ ਮੰਨਦਾ, ਹੁਣ ਲਾਲੇ ਵੱਧ ਇਹਨੂੰ ਮੰਨਦੇ ਨੇ। ਤੇ ਬਾਬੇ ਸ਼੍ਰੀ ਚੰਦ ਨੂੰ ਤੇ ਇਹਨੂੰ।
ਬਿਲਕੁਲ।
ਆਹ ਇੱਟਾਂ ਚੜਾ ਜਾਂਦੇ ਨੇ ਇੱਥੇ, ਇੱਟਾਂ ਆਹ ਦਿਖਾ, ਆਹ ਚੱਲ ਇੱਥੇ। ਇਹ ਕੋਠੀ, ਅਗਲਾ ਕਹਿੰਦਾ ਮੇਰੀ ਐਡੀ ਕੋਠੀ ਪੈ ਜੇ, ਤਿੰਨ ਮੰਜ਼ਲੀ ਪੈ ਜੇ, ਚਾਰ ਪੈ ਜੇ। ਆਹ ਇੱਟਾਂ ਦੀਆਂ ਕੋਠੀਆਂ ਬਣਾਈਆਂ ਹੋਈਆਂ ਲੋਕਾਂ ਦੀਆਂ ਕੋਠੀਆਂ। ਇਸ ਤਰ੍ਹਾਂ ਤੇ ਸੁੱਖਦੇ ਆ ਲੋਕ, ਸੁੱਖੀਆਂ ਹੋਈਆਂ ਵੀ ਸਾਡੀ ਜੀ ਮੰਦਰ ਵੀ ਸਾਡੀ ਜੀ ਐਡੀ ਮੰਜ਼ਲੀ ਕੋਠੀ ਪੈ ਜੇ ਮਾਤਾ, ਅਸੀਂ ਤੇਰੇ
ਉਹਦਾ ਵੀ ਬੜੀ ਵੱਡੀ ਸੁੱਖ ਗਿਆ।
ਇਹ ਵੀ ਸਾਡੀ ਆਹ ਚੀਜ਼, ਸਾਡੇ ਆਹ ਹੋ ਜੇ, ਤੇ ਤੇਰੀ ਆਹ, ਤੇਰਾ ਕੁਛ ਕਰਕੇ ਜਾਵਾਂਗੇ, ਆਹ ਕਰਾਂਗੇ। ਅੰਦਰ ਦੇਖ, ਮੇਰਾ ਸੀ ਤਾਂ ਅੱਜ ਲੰਘਿਓ ਕੋਈ ਨਹੀਂ। ਇਹ ਸੀ ਆ ਪੋਸਟ ਪਾਟ ਗਿਆ, ਪੋਸਟ ਦੀ ਪਹਿਲਾਂ ਉਹਨਾਂ ਨੇ ਫੋਟੋਆਂ ਬਣਾਈਆਂ ਹੋਈਆਂ ਸੀ।
ਤੇ ਇਹ ਆਪਣੇ ਦ੍ਰੋਪਦੀ ਦੀ ਬਣਾਈ ਹੋਈ, ਕੀ ਬਣਾਇਆ ਹੋਇਆ?
ਦ੍ਰੋਪਦੀ ਦੀ ਮੰਨਤਾਂ ਹੁੰਦੀਆਂ, ਪਹਿਲਾਂ ਉਹਨਾਂ ਨੇ ਸਾਰਿਆਂ ਦੇ ਫੋਟੋਆਂ ਸੀ ਇੱਥੇ। ਅੱਛਾ। ਅਸੀਂ ਬਣਾਈਆਂ ਹੋਈਆਂ।
ਅੱਛਾ।
ਜਾਣੇ ਮੰਨਤਾ ਸੀ ਦ੍ਰੋਪਦੀ ਦੇ ਨਾਂ ਤੇ ਆ। ਫਲਾਹੀ ਸੀਗੀ, ਫਲਾਹੀਆਂ 'ਚ ਉਦੋਂ ਲੁਕਦੇ ਲੁਕਦੇ ਇਹ ਜਦੋਂ ਕੋਈ ਵਕਤ ਕੱਟਿਆ ਇਹਨਾਂ ਨੇ। ਇਹ ਬਹੁਤ ਹੋਤੀ।
ਓਕੇ, ਅੱਛਾ, ਆਹ ਨਾਲ ਫਲਾਹੀਆਂ ਦੇ ਦਰਖਤ ਸੀਗੇ।
ਹਾਂ, ਫਲਾਹੀ ਸੀ ਨਾਲ।
ਪਰ ਉਹ ਤਾਂ ਬਹੁਤ ਵੱਡਾ ਜੰਗਲ ਹੋਣਾ ਇਹ।
ਉਦੋਂ ਦਾ ਜਿਵੇਂ ਆਹ ਹੈ ਜੀ, ਇਹਦਾ ਉਹ ਬਾਹਲਾ ਘਾਹ ਕੱਪ ਹੁੰਦਾ, ਉਹਦਾ ਬੰਦਾ, ਤਾਂ ਹੀ ਉਹ ਦਿਖਦੇ ਨੇ, ਤਾਂ ਹੀ ਉਹਨਾਂ ਨੇ ਉਹ ਲੁਕਦੇ ਦਿੱਤੀ, ਲੁਕੇ ਤੀ ਨਾ।
ਜੰਗਲ ਵੈਸੇ ਹੀ ਬਹੁਤ
ਜਿਹੜਾ ਕੁਛ ਆ। ਅਸੀਂ ਉਹ ਛੁਪਾ ਕੇ ਉਹ ਮੁੰਡੇ ਤੋਂ ਲਿਆਉਂਦੇ ਹਾਂ ਦੁਬਾਰੇ।
ਠੀਕ ਹੈ।
ਹਵਾ ਨਾ ਪਾੜ ਜਾਂਦਾ।
ਇਸ ਸਥਾਨ ਤੇ 6 ਸਮਾਧਾਂ ਬਣੀਆਂ ਹੋਈਆਂ ਨੇ। ਕਿਹਾ ਜਾਂਦਾ ਕਿ ਪੰਜੇ ਪਾਂਡਵਾਂ ਤੇ ਇੱਕ ਦਰੋਪਦੀ ਦੀ ਜਿਹੜੀ ਹੈਗੀ ਹੈ ਇਹ ਸਮਾਧ ਉਹਨਾਂ ਦੀ ਯਾਦ ਦੇ ਵਿੱਚ ਬਣਾਈ ਗਈ ਹੈ।
ਅਲੱਗ ਬੁੜੀਆਂ ਦਾ ਹੈਗਾ।
ਹੂੰ।
ਅਸੀਂ ਕਹਾਂ ਵੀ ਗੜਾ ਇੱਥੇ ਕੋਈ ਛੱਡ ਗਿਆ ਸੀ, ਆ ਜਾਲ 'ਚ ਬੰਦ ਕਰਤੇ ਸੀ।
ਅੱਛਾ ਅੱਛਾ।
ਪਹਿਲਾਂ ਅਸੀਂ ਮੋਰ ਰੱਖੇ ਸੀ, ਮੋਰ ਨਾ ਮਰ ਗਏ, ਲਿਆ ਲਿਆ, ਉਹ ਵੀ ਸੇਵਾ ਕਰਕੇ ਗਏ ਸੀ।
ਆ ਬੋਰਡ ਬੜੇ ਲਾਇਆ ਵਿੱਚ।
ਬੋਰਡ ਲੁਧਿਆਣੇ ਤੋਂ ਲਿਆ ਲਿਆ ਲਾਉਂਦਾ ਰਿਹਾ ਬੋਰਡ।
ਇਹ ਕਿੰਨਾ ਕਾਲੇ ਕਾਂ ਦਾ ਉਹਨਾਂ ਦੇ ਪਿੱਛੇ ਹਾਂ, ਹਲਦੀ ਫਿਰ ਹੋਰ ਵੱਡੇ ਹੋ ਗਏ।
ਹੋਰ ਵੀ ਲਾਏ ਜੋ ਅੰਬ ਲਾਏ ਪਏ ਨੇ ਪੰਜ ਛੇ ਹੋਰ ਤੇ ਐਡੀਆਂ ਇੱਕ ਲੈ ਲਈਆਂ।
ਬਣ ਵਗੈਰਾ ਵੀ ਹੈਗੇ ਕਿ ਨਹੀਂ ਵਿੱਚ?
ਹੈ?
ਬਣ।
ਪਾਣੀ ਦੀ ਉਧਰਲੀ ਸਾਈਡ, ਇੱਧਰ ਜਿੱਥੇ ਪਾਣੀ।